ਤਾਂ ਵੀ ਸੈਨੇਟ ਚੋਣਾਂ ਦੀ ਬਹਾਲੀ ਦਾ ਨੋਟਿਸ ਆ ਗਿਆ ਹੈ। ਜੋ ਮੰਗਾਂ ਸੀ ਚਾਰ ਤੋਂ ਪੰਜ, ਪੰਜ ਤੋਂ ਛੇ ਸ਼ਾਇਦ ਮੰਗਾਂ ਸੀ ਅ, ਵਿਦਿਆਰਥੀਆਂ ਦੀਆਂ, ਉਹ ਕਿਹੜੀਆਂ ਮੰਗਾਂ ਸੀ ਤੇ ਉਹਨਾਂ ਤੇ ਕੀ ਸਹਿਮਤੀ ਹੋਈ ਹੈ?
ਉਹ ਸਾਡੀਆਂ ਯੂਨੀਵਰਸਿਟੀ ਦੀਆਂ ਜਿਹੜਾ ਮੋਰਚਾ ਸੀਗਾ, ਉਹਦੀਆਂ ਮੰਗਾਂ ਸੀਗੀਆਂ ਕਿ ਜਿਹੜਾ ਪਿਛਲੇ ਧਰਨੇ ਵਿੱਚ ਐਫ ਆਈ ਆਰ ਹੋਈ ਸੀਗੀ ਵਿਦਿਆਰਥੀਆਂ ਤੇ, ਉਸ ਨੂੰ ਕੁਐਸ਼ ਕੀਤਾ ਜਾਵੇ। ਸਾਡੇ ਜਿਹੜੇ ਲੀਗਲ ਐਡਵਾਈਜ਼ਰ ਨੇ, ਮਤਲਬ ਜਾਂ ਸਾਡੇ ਜਿਹੜੇ ਵਕੀਲ ਨੇ, ਉਹਨਾਂ ਵੱਲੋਂ ਜਿਹੜਾ ਕਿ ਉਹ ਕੁਐਸ਼ਿੰਗ ਦਾ ਪ੍ਰੋਸੈਸ ਆ, ਉਹ ਸਟਾਰਟ ਹੋ ਗਿਆ ਵਾ ਤੇ ਉਸ ਨੂੰ ਕੁਐਸ਼ ਕੀਤਾ ਜਾਵੇਗਾ। ਇੱਕ ਸਾਡਾ ਜਿਹੜੀ ਮੰਗ ਸੀਗੀ ਕਿ ਵੈਟਿੰਗ ਕਮੇਟੀ ਬਣੀ ਹੋਈ ਹੈ ਤੇ ਉਹ ਜਿਹੜੀ ਸਕ੍ਰੈਪ ਕੀਤੀ ਜਾਵੇਗੀ। ਇੱਕ ਛੇ ਪਾਰਟੀਆਂ ਦੇ ਉੱਤੇ ਸਿਵਲ ਸੂਟ ਫਾਈਲ ਕੀਤਾ ਗਿਆ ਸੀਗਾ ਯੂਨੀ ਉਹ ਜਿਹੜਾ ਵਾ ਕੁਐਸ਼ ਕੀਤਾ ਜਾਊਗਾ। ਇੱਕ ਸੀਗਾ ਕਿ ਹਰਿਆਣੇ ਦੀ ਜਿਹੜੀ ਕਮੇਟੀ ਬਣੀ ਗਈ ਆ, ਉਸ ਨੂੰ ਜਿਹੜਾ ਵਾ ਸਕ੍ਰੈਪ ਕੀਤਾ ਜਾਵੇਗਾ। ਤੇ ਇੱਕ ਮੰਗ ਸੀਗੀ ਕਿ ਜਿਹੜਾ ਸਟੂਡੈਂਟ ਕਾਉਂਸਲ ਦਾ, ਜਿਵੇਂ ਯੂਨੀਵਰਸਿਟੀ ਦਾ ਜਿਹੜਾ ਕਨਸਟੀਟਿਊਸ਼ਨ ਬਣ ਜਾ ਰਿਹਾ ਵਾ, ਉਸ ਨੂੰ ਹੋਲਡ ਤੇ ਰੱਖ ਕੇ ਸਟੂਡੈਂਟ ਦਾ ਜਿਹੜਾ ਫੀਡਬੈਕ ਦਿੱਤੇ ਗਏ ਨੇ, ਉਹਨਾਂ ਨੂੰ ਕੰਸੀਡਰ ਕਰਕੇ ਉਸ ਚੇਂਜ ਕੀਤੇ ਜਾਣਗੇ।